News18 punjab ਦੇ ਮਿਸ਼ਨ ਮਦਦ ਦੇ ਤਹਿਤ ਅਸੀਂ ਪਹੁੰਚੇ ਹਾਂ ਪਿੰਡ ਪਸ਼ੀਆ ਦੇ ਵਿੱਚ। ਤਾਂ ਇੱਥੇ ਇੱਕ ਪਰਮਜੀਤ ਕੌਰ ਨਾਂ ਦੀ ਮਹਿਲਾ, ਜਿਸ ਦੇ ਪਤੀ ਦੀਆਂ ਦੋਵੇਂ ਕਿਡਨੀਆਂ ਵੀ ਫੇਲ ਹੋ ਚੁੱਕੀਆਂ ਨੇ, ਇਲਾਜ ਚੱਲ ਰਿਹਾ ਹੈ, ਪਰ ਉਸ ਦੌਰਾਨ ਇਸ ਮਿਹਨਤਕਸ਼ ਪਰਿਵਾਰ ਨੂੰ ਇਸ ਹੜ੍ਹ ਨੇ ਇੰਨੀ ਕੁ ਮਾਰ ਮਾਰੀ ਕਿ ਜਿਸ ਘਰ ਦੇ ਵਿੱਚ ਇਹ ਰਹਿੰਦੇ ਨੇ ਉਸ ਘਰ ਦੀ ਛੱਤ ਵੀ ਹੇਠਾਂ ਆ ਚੁੱਕੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਇਸ ਵੇਲੇ ਕੀ ਨੇ। ਹਾਲੇ ਵੀ ਪਾਣੀ ਦੇ ਨਾਲ ਜਿਹੜੀ ਮਿੱਟੀ ਰੁੜ ਕੇ ਆਈ ਹੈ ਉਸ ਨੂੰ ਸਾਫ਼ ਸਫਾਈ ਕਰਨ ਦੇ ਵਿੱਚ ਇਹ ਪਰਿਵਾਰ ਜਿਹੜਾ ਜੱਦੋਜਹਿਦ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਹਨਾਂ ਦੀ ਲਗਭਗ 4 ਕਿੱਲੇ ਜ਼ਮੀਨ ਹੈ, ਜਿੱਥੇ ਸਬਜ਼ੀ ਜਾਂ ਹੋਰ ਜਿਹੜੀਆਂ ਚੀਜ਼ਾਂ ਉਹ ਉਗਾਉਂਦੇ ਸੀ, ਬੀਜਦੇ ਸੀ, ਪਰ ਉਹ ਵੀ ਪਾਣੀ ਦੇ ਨਾਲ ਸਭ ਕੁਝ ਮਲੀਆ ਮੇਟ ਹੋ ਚੁੱਕਿਆ ਹੈ। ਤਾਂ ਇਹ ਘਰ ਦੇ ਅੰਦਰ ਦੇ ਹਾਲਾਤ ਨੇ। ਘਰ ਦੀ ਛੱਤ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬਾਲਿਆਂ ਦੀ ਜਿਹੜੀ ਛੱਤ ਹੈ ਉਹ ਹੇਠਾਂ ਇੱਥੋਂ ਡਿੱਗੀ ਹੈ। ਤਾਂ ਉਸ ਤੋਂ ਬਾਅਦ ਇਹ ਜਿਹੜਾ ਪਰਿਵਾਰ ਹੈ ਉਹ ਵਿਹੜੇ 'ਚ ਵਿੱਚ ਆਪਣਾ ਜਿਹੜਾ ਸਮਾਨ ਵੀ ਉੱਥੇ ਰੱਖਿਆ ਹੋਇਆ ਔਰ ਉੱਥੇ ਹੀ ਸੌਣ ਨੂੰ ਮਜਬੂਰ ਹੈ, ਕਿਉਂਕਿ ਛੱਤ ਡਿੱਗਣ ਦਾ ਖਤਰਾ ਜਿਹੜਾ ਉਹ ਬਣਿਆ ਹੋਇਆ ਹੈ। ਪਰਮਜੀਤ ਕੌਰ ਸਾਡੇ ਨਾਲ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਵੀ ਕਰਾਂਗੇ। ਪਹਿਲਾਂ ਇੱਕ ਵਾਰੀ ਮੈਂ ਘਰ ਦੀਆਂ ਤਸਵੀਰਾਂ ਦਿਖਾ ਦਿਆਂ ਕਿ ਹਾਲਾਤ ਇਸ ਵੇਲੇ ਕੀ ਨੇ। ਤਾਂ ਘਰ ਦੇ ਵਿੱਚ ਹਰ ਪਾਸੇ ਮਿੱਟੀ ਹੀ ਮਿੱਟੀ ਜਿਹੜੀ ਹੈ ਉਹ ਨਜ਼ਰ ਆ ਰਹੀ, ਕਿਉਂਕਿ ਘਰ 'ਚ ਪਾਣੀ ਜਿਹੜਾ ਕਈ ਕਈ ਫੁੱਟ ਭਰ ਚੁੱਕਿਆ ਸੀ। ਉਸ ਪਾਣੀ ਨੇ ਘਰ ਦਾ ਜਿਹੜਾ ਸਾਰਾ ਸਮਾਨ ਹੈ ਉਹ ਵੀ ਖਰਾਬ ਕਰ ਦਿੱਤਾ ਹੈ। ਤੁਸੀਂ ਦੇਖੋ, ਚਾਹੇ ਕੋਈ ਅਲਮਾਰੀ ਹੈ, ਪੇਟੀ, ਹੋਰ ਹਰ ਇੱਕ ਚੀਜ਼ ਜਿਹੜੀ ਹੈ ਉਹ ਪਾਣੀ ਦੇ ਨਾਲ ਖਰਾਬ ਹੋ ਚੁੱਕੀ ਹੈ। ਤਾਂ ਹੁਣ ਧੁੱਪੇ ਰੱਖ ਕੇ ਥੋੜਾ ਬਹੁਤ ਸਮਾਨ ਜਿਹੜਾ ਉਸ ਨੂੰ ਬਚਾਉਣ ਦੀ ਕੋਸ਼ਿਸ਼ ਜ਼ਰੂਰ ਪਰਿਵਾਰ ਵੱਲੋਂ ਹੋ ਰਹੀ ਹੈ। ਪਰਮਜੀਤ ਕੌਰ ਸਾਡੇ ਨਾਲ ਨੇ। ਭੈਣ ਜੀ, ਕੀ ਹਾਲਾਤ ਨੇ ਘਰ ਦੇ? ਔਰ ਇਹ ਵੀ ਪਤਾ ਲੱਗਾ ਕਿ ਤੁਹਾਡੇ ਪਤੀ ਵੀ ਬਿਮਾਰ ਨੇ, ਤਾਂ ਹੁਣ ਹਾਲਾਤ ਕੀ ਹੈ ਘਰ ਦੇ?
ਹਾਂਜੀ ਹਾਂਜੀ, ਹਾਲਾਤ ਇਸੇ ਤਰ੍ਹਾਂ ਹੀ ਬਹੁਤ ਮਾੜੇ ਹਾਲਾਤ ਨੇ। ਆ ਮੇਰੇ ਹਸਬੈਂਡ ਵੀ ਉਹਨਾਂ ਠੀਕ ਨਹੀਂ ਸੀਗੇ, 2-3 ਮਹੀਨੇ ਹੋ ਗਏ ਪਿਆਂ ਨੂੰ।
ਤੇ ਇਲਾਜ ਤੇ ਵੀ ਵਾਹਵਾ ਖਰਚਾ ਆ ਰਿਹਾ ਹੋਣਾ।
ਹਾਂਜੀ, ਇਲਾਜ ਤੇ ਵੀ ਬਹੁਤ ਖਰਚਾ ਆ ਰਿਹਾ ਹੈ। ਗੁਰਦੇ ਉਹਨਾਂ ਦੇ ਦੋਵੇਂ ਕਿਡਨੀਆਂ ਖਰਾਬ ਹੋ ਗਈਆਂ ਨੇ। ਮੇਰਾ ਛੋਟਾ ਜਿਹਾ ਬੱਚਾ, ਉਹਨਾਂ ਦੀ ਪੜ੍ਹਾਈ ਲਿਖਾਈ ਦਾ ਖਰਚ ਚੱਲ ਰਿਹਾ ਹੈ। ਤੇ ਇਹ ਮਤਲਬ ਫਸਲ ਵੀ ਸਾਡੀ, ਗੋਭੀ ਵੀ ਸਾਡੀ ਮਾਰੀ ਗਈ ਹੈ। ਅਸੀਂ ਬਹੁਤ ਪਰੇਸ਼ਾਨ ਆ। ਹਾਂਜੀ, ਬਾਹਰ ਵੀ।
ਤੇ ਹੁਣ ਤੱਕ ਕਿਸੇ ਨੇ ਆ ਕੇ ਕੋਈ ਮਦਦ ਦੀ ਕੋਈ ਗੱਲ ਕੀਤੀ? ਕਿਉਂਕਿ ਰਾਸ਼ਨ ਪਾਣੀ ਹੋਰ ਚੀਜ਼ਾਂ ਤਾਂ ਪਹੁੰਚ ਰਹੀਆਂ, ਪਰ ਜਿੱਦਾਂ ਤੁਹਾਡੇ ਘਰ ਦੀ ਛੱਤ ਵੀ ਡਿੱਗ।
ਹਾਂਜੀ, ਰਾਸ਼ਨ ਪਾਣੀ ਬਹੁਤ ਪਹੁੰਚ ਗਿਆ ਹੈ। ਸਾਨੂੰ ਇਹੋ ਵੀ ਥੋੜੀ ਬਹੁਤੀ ਮਦਦ ਸਾਡੀ ਕਰ ਦੇਣ, ਇੰਨਾ ਹੀ ਬਹੁਤ ਹੈ। ਹਾਂਜੀ,
ਤੇ ਪਤੀ ਦੇ ਇਲਾਜ ਤੇ ਕਿੰਨਾ ਕੁ ਖਰਚਾ ਆ ਰਿਹਾ?
ਖਰਚਾ 15-20 ਲੱਖ ਰੁਪਈਆ ਖਰਚਾ ਆ ਜਾਣਾ ਜੀ। ਹਾਂਜੀ
ਤੇ ਜੇ ਮੈਂ ਗੱਲ ਕਰਾਂ ਤੁਹਾਡੀ ਕਿੰਨੀ ਜ਼ਮੀਨ ਹੈ, ਤੁਸੀਂ ਕਿਹਾ ਕਿ ਗੋਭੀ ਜਿਹੜੀ ਹੈ ਉਹ ਵੀ ਖਰਾਬ ਹੋ ਚੁੱਕੀ ਹੈ, ਹੁਣ ਖਰਾਬ ਹੋ ਗਈ, ਅੱਗੇ ਕੋਈ ਆਸ?
ਹਾਂਜੀ ਹਾਂਜੀ
ਕਿਉਂਕਿ ਉਹਦੇ ਤੋਂ ਹੀ ਤੁਸੀਂ ਕਮਾਈ ਕਰਨੀ ਸੀ।
ਹਾਂਜੀ, ਕਾਈ ਕਰਨੀ ਸੀ। ਹਾਂਜੀ, ਉਹ ਵੀ ਆਸ ਜਿਹੜੀ ਆ ਗਾਂ ਸੀ ਉਹ ਵੀ ਖਤਮ ਹੋ ਚੁੱਕੀ ਹੈ। ਸਾਡਾ ਸਮਾਨ ਵੀ ਸਾਰਾ ਅੰਦਰ ਪਾਣੀ ਆ ਕੇ ਸਾਰੇ ਬੈੱਡ ਬੁੱਡ ਜੋ ਲੀੜੇ ਸਾਡੇ ਸਾਰੇ ਖਰਾਬ ਹੋ ਗਏ।
ਤੇ ਤੁਹਾਨੂੰ ਇਸ ਵੇਲੇ ਕਿਹੜੀ ਚੀਜ਼ ਦੀ ਸਭ ਤੋਂ ਵੱਧ ਲੋੜ ਹੈ?
ਸਾਨੂੰ ਇਹ ਵੀ ਥੋੜੀ ਬਹੁਤੀ ਹੈਲਪ ਕਰਨ ਸਾਡੇ, ਮੇਰੇ ਹਸਬੈਂਡ ਦਾ ਇਲਾਜ ਹੋ ਜੇ, ਸਾਨੂੰ ਕੁਛ ਨਹੀਂ ਚਾਹੀਦਾ, ਬਸ ਇਹੋ ਕੁਛ। ਹਾਂਜੀ ਹਾਂਜੀ ਹਾਂਜੀ, ਜੇ ਚਲੋ ਜੇ ਕੋਈ ਕੋਸ਼ਿਸ਼ ਕਰੇ ਕਰਾ ਸਕੇ ਮੈਂ ਮਦਦ ਕਮਰਿਆਂ ਪਾਉਣ ਦੀ ਵੀ, ਅਸੀਂ ਉਹ ਵੀ ਕਹਿ ਸਕਦੇ
ਤੇ ਜਿੱਦਾਂ ਘਰ ਦੀ ਛੱਤ ਵੀ ਡਿੱਗੀ ਆ, ਜੇ ਉਹ ਵੀ ਕੋਈ ਲੈਂਟਰ ਪਵਾ ਦੇ ਜਾਂ, ਪਰ ਇਸ ਵੇਲੇ ਤੁਹਾਨੂੰ ਆਪਣੇ ਪਤੀ ਦਾ ਇਲਾਜ ਜਿਹੜਾ ਉਹ ਸਭ ਤੋਂ ਜ਼ਿਆਦਾ ਜ਼ਰੂਰੀ।
ਹਾਂਜੀ ਹਾਂ, ਜ਼ਰੂਰੀ ਹੈ। ਹਾਂਜੀ, ਉਹ ਠੀਕ ਹੋ ਜਾਣ, ਸਾਨੂੰ ਕੁਛ ਨਹੀਂ ਚਾਹੀਦਾ। ਹਾਂਜੀ, ਵੀ ਥੋੜੀ ਬਹੁਤੀ ਮਦਦ ਹੈਲਪ ਜਿੰਨੀ ਹੋ ਸਕੇ ਮਤਲਬ ਕਰੇ।
ਤੇ ਬੱਚਾ ਕਿਹੜੀ ਕਲਾਸ 'ਚ ਪੜ੍ਹਦਾ?
ਬੱਚਾ ਪੰਜਵੀਂ ਚ ਪੜ੍ਹਦਾ ਜੀ।
ਹਾਂਜੀ।
ਉਹਦੇ ਸਕੂਲ ਦੀ ਫੀਸ ਵੀ ਆ ਹੋਰ ਤੇ ਜੇ ਮੈਂ ਸਮਾਨ ਦੀ ਗੱਲ ਕਰਾਂ, ਕਿੰਨਾ ਕੁ ਸਮਾਨ?
ਹਾਂਜੀ, ਖਰਚਾ ਵੀ ਸਭ। ਹਾਂਜੀ, ਭੈਣਾਂ ਨਨਾਣਾਂ ਰਲ ਮਿਲ ਕੇ ਸਾਰੇ ਖਰਚਾ ਮਤਲਬ ਕਰਨ ਡਈਆਂ ਨੇ। ਹਾਂਜੀ, ਤੇ
ਤੇ ਉਦੋਂ ਜਦੋਂ ਪਤੀ ਠੀਕ ਸੀ, ਉਦੋਂ ਸਾਰਾ ਕੁਝ ਸਹੀ ਸੀ, ਉਦੋਂ ਕਿਸੇ ਚੀਜ਼ ਦੀ ਕੋਈ ਦਿੱਕਤ?
ਹਾਂਜੀ ਹਾਂਜੀ, ਨਾ ਨਾ, ਉਦੋਂ ਤੇ ਕਮੀ ਨਹੀਂ ਹੈ। ਅਸੀਂ ਤੇ ਕਿਸੇ ਅੱਗੇ ਉਦੋਂ ਕੋਈ ਹੱਥ ਡਾਹਿਆ ਹੀ ਨਹੀਂ, ਕਦੀ ਕਿਸੇ ਮੰਗਿਆ ਹੀ ਨਹੀਂ ਪੈਸਾ ਵੀ, ਆਪਣੀ ਕਮਾਈ ਬਥੇਰੀ ਕਰ ਲਈਦੀ ਸੀ। ਹਾਂਜੀ।
ਮਤਲਬ ਅੱਜ ਮਜਬੂਰੀ ਆ।
ਹਾਂਜੀ, ਗਾਂਹ ਮਕਾਨ ਪਾਉਣ ਦੇ ਸੋਚਦੇ ਸੀਗੇ ਤੇ ਠੀਕ ਹੋਣ ਕਾਰਨ ਸਾਨੂੰ ਇਹ ਮਜਬੂਰੀ ਪੈ ਗਈ।
ਮਤਲਬ ਪਲਾਨ ਕੁਝ ਹੋਰ ਕੀਤਾ ਸੀ, ਪਰ ਪਤੀ ਦੀ ਬਿਮਾਰੀ ਔਰ ਹੜ੍ਹ ਨੇ ਜਿਹੜਾ ਉਹ ਸਾਰੀਆਂ ਆਸਾਂ ਉਮੀਦਾਂ ਤੇ ਪਾਣੀ ਫੇਰ।
ਹਾਂਜੀ ਹਾਂਜੀ, ਆ ਪਾਣੀ ਆਉਣ ਕਾਰਨ ਸਾਡੇ ਸਭ।
ਤਾਂ ਬਿਲਕੁਲ ਇਹ ਹਾਲਾਤ ਨੇ। ਹਾਲਾਂਕਿ ਮਿਹਨਤ ਕਸ਼, ਜਿਸ ਤਰ੍ਹਾਂ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਕਿ ਪਰਿਵਾਰ ਹੈ, ਉਹਨਾਂ ਦਾ ਕਹਿਣਾ ਕਿ ਅਸੀਂ ਕਿਸੇ ਅੱਗੇ ਕਦੀ ਕੋਈ ਹੱਥ ਨਹੀਂ ਅੱਡਿਆ, ਪਰ ਅੱਜ ਹਾਲਾਤ ਔਰ ਅਸੀਂ ਕਹੀਏ ਕਿ ਕੁਦਰਤ ਦੇ ਇਸ ਵੇਲੇ ਰੰਗ ਇਸ ਤਰੀਕੇ ਦੇ ਬਣੇ ਕਿ ਇੱਕ ਪਾਸੇ ਪਤੀ ਬਿਮਾਰ ਹੈ, ਕਿਡਨੀਆਂ ਦੋਵੇਂ ਉਹਨਾਂ ਦੀਆਂ ਫੇਲ ਹੈ, ਇਲਾਜ ਚੱਲ ਰਿਹਾ ਹੈ ਔਰ ਲੱਖਾਂ ਰੁਪਏ ਜਿਹੜੇ ਨੇ ਇਲਾਜ ਤੇ ਖਰਚ ਹੋ ਰਹੇ ਨੇ। ਪਰ ਉਸ ਦੌਰਾਨ ਇਹ ਪਾਣੀ ਜਿਹੜਾ ਉਹ ਅਸੀਂ ਕਹਿ ਸਕਦੇ ਹਾਂ ਕਿ ਇਸ ਪਰਿਵਾਰ ਦੇ ਉੱਤੇ ਮੁਸੀਬਤ ਬਣ ਕੇ ਟੁੱਟਿਆ ਕਿ ਘਰ ਦਾ ਸਾਰਾ ਸਮਾਨ ਤੁਸੀਂ ਇਸ ਵੇਲੇ ਦੇਖ ਸਕਦੇ ਹੋ ਖਰਾਬ ਹੋ ਚੁੱਕਿਆ ਹੈ। ਤਾਂ ਬੀਬੀ ਦਾ ਕਹਿਣਾ ਕਿ ਸਾਨੂੰ ਹੋਰ ਕਿਸੇ ਦੀ ਲੋੜ ਨਹੀਂ ਹੈ, ਕਿਸੇ ਚੀਜ਼ ਦੀ ਲੋੜ ਨਹੀਂ ਹੈ, ਪਰ ਉਹਨਾਂ ਦੇ ਪਤੀ ਦੇ ਜਿਹੜਾ ਇਲਾਜ ਦੇ ਉੱਤੇ ਖਰਚਾ ਹੋ ਰਿਹਾ, ਜੇਕਰ ਉਸ ਦੇ ਲਈ ਕੋਈ ਮਦਦ ਦਾ ਹੱਥ ਅੱਗੇ ਵਧਾਉਂਦਾ ਤਾਂ ਇਹ ਪਰਿਵਾਰ ਮੁੜ ਤੋਂ ਪੈਰਾਂ ਤੇ ਖੜਾ ਹੋ ਸਕਦਾ। ਇਸ ਵੇਲੇ ਹਾਲਾਤ ਤੁਸੀਂ ਦੇਖੋ ਕਿ ਇਹ ਪੂਰਾ ਜਿਹੜਾ ਘਰ ਹੈ ਥੋੜੇ ਦਿਨ ਪਹਿਲਾਂ ਪਾਣੀ ਦੀ ਚਪੇਟ ਦੇ ਵਿੱਚ ਸੀ। ਹਰ ਪਾਸੇ ਪਾਣੀ ਹੀ ਪਾਣੀ ਜਿਹੜਾ ਨਜ਼ਰ ਆ ਰਿਹਾ, ਚਾਹੇ ਉਹ ਪਸ਼ੂਆਂ ਦਾ ਚਾਰਾ ਹੈ, ਤੂੜੀ ਹੈ, ਹਰ ਚੀਜ਼ ਪਾਣੀ ਨੇ ਤਬਾਹ ਕਰਕੇ ਰੱਖ ਦਿੱਤੀ ਹੈ। ਤਾਂ ਇਸ ਘਰ ਦੀ ਇੱਕ ਆਪਣੀ ਕਹਾਣੀ ਹੈ, ਜਿੱਥੇ ਲੋਕਾਂ ਨੂੰ ਰਾਸ਼ਨ ਪਾਣੀ ਜਾਂ ਹੋਰ ਚੀਜ਼ਾਂ ਦੀ ਜ਼ਰੂਰਤ ਹੈ, ਤਾਂ ਇਸ ਪਰਿਵਾਰ ਦੇ ਵਿੱਚ ਸਭ ਤੋਂ ਵੱਡਾ ਇੱਕ ਹੋਰ ਦੁੱਖ ਹੈ, ਜਿੱਥੇ ਤਾਂ ਪਾਣੀ ਨੇ ਸਾਰਾ ਕੁਝ ਤਬਾਹ ਕੀਤਾ, ਉਹ ਤਾਂ ਇੱਕ ਦੁੱਖ ਹੈ ਹੀ ਹੈ, ਪਰ ਨਾਲ ਦੀ ਨਾਲ ਜਿਹੜਾ ਉਹਨਾਂ ਦੇ ਪਤੀ ਦਾ ਇਲਾਜ ਚੱਲ ਰਿਹਾ, ਕਿਉਂਕਿ ਉਹਨਾਂ ਦਾ ਕਹਿਣਾ ਕਿ ਜਦੋਂ ਉਹਨਾਂ ਦੇ ਪਤੀ ਦਰੁਸਤ ਸੀ, ਸਹੀ ਸਲਾਮਤ ਸੀ, ਤਾਂ ਉਹ ਖੁਦ ਮਿਹਨਤ ਕਰਕੇ ਪੈਸਾ ਵੀ ਕਮਾਉਂਦੇ ਸੀ, ਘਰ ਦਾ ਜਿਹੜਾ ਰੋਟੀ ਪਾਣੀ ਹੈ ਉਹ ਵੀ ਚੱਲਦਾ ਸੀ। ਤਾਂ ਹੁਣ ਛੋਟਾ ਬੱਚਾ ਹੈ, ਉਸ ਦੀ ਪੜ੍ਹਾਈ ਦਾ ਵੀ ਖਰਚਾ ਹੈ, ਦੂਜੇ ਪਾਸੇ ਘਰ ਦੀਆਂ ਜਿਵੇਂ ਛੱਤਾਂ ਜਿਹੜੀਆਂ ਡਿੱਗ ਚੁੱਕੀਆਂ ਨੇ, ਤਾਂ ਇੱਕ ਬਹੁਤ ਔਖੇ ਦੌਰ ਦੇ ਵਿੱਚੋਂ ਪਰਿਵਾਰ ਲੰਘਦਾ ਹੋਇਆ ਨਜ਼ਰ ਆ ਰਿਹਾ। ਤਾਂ ਪਰਮਜੀਤ ਕੌਰ ਨੇ ਅਪੀਲ ਕੀਤੀ ਹੈ ਕਿ ਜੇਕਰ ਕੋਈ ਉਹਨਾਂ ਦੀ ਮਦਦ ਕਰਨਾ ਚਾਹੁੰਦਾ ਹੈ, ਤਾਂ ਉਹਨਾਂ ਦੇ ਪਤੀ ਦਾ ਇਲਾਜ ਜਿਹੜਾ ਉਹ ਕਰਵਾ ਸਕਦਾ, ਉਸ ਦੇ ਨਾਲ ਇਹ ਪਰਿਵਾਰ ਮੁੜ ਤੋਂ ਪੈਰਾਂ ਤੇ ਖੜੇ ਹੋਣ ਦੀ ਇੱਕ ਆਸ ਉਮੀਦ ਲੈ ਕੇ ਬੈਠਾ ਹੋਇਆ ਹੈ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, ਨਿਊਜ਼ 18 ਰਮਦਾਸ।